ਗੁਰਫਤਿਹ ਕਹਿੰਦਾ ਮੈਂ ਟੱਬ 'ਚ ਨਹਾਉਣਾ ਹੈਗਾ। ਆ ਜਾ ਗੁਰਫਤਿਹ, ਪਹਿਲਾਂ ਪਾਣੀ ਪਾ ਲਈਏ ਚ। ਇੱਥੇ ਰੱਖ ਲਈ ਪਹਿਲਾਂ ਇਹਨੂੰ ਤਾਂ।
ਪਾਪਾ, ਟੂਟੀ ਲਾਣੀ ਪਊ।
ਭਰ ਜਾਣ ਦੇ ਪਹਿਲਾਂ, ਭਰ ਜਾਣ ਦੇ ਜਮਾ ਕਰ। ਇਹ ਟੱਬ ਛੋਟਾ ਹੈ ਨਾ, ਵੱਡਾ ਟੱਬ ਲਿਆਵਾਂਗੇ ਆਪਾਂ।
ਪਾਪਾ, ਇਹ ਤਾਂ ਇੰਨਾ ਵੀ ਭਰ।
ਅਗਲੀਆਂ ਗਰਮੀਆਂ ਵੇਲੇ ਨਾ ਵੱਡਾ ਟੱਬ ਲਿਆਵਾਂਗੇ, ਉਹਦੇ ਵਿੱਚ ਨਾਲੇ ਮੈਂ ਬਹਿ ਜਾ ਕਰੂੰ, ਉਹ 'ਚ ਬਹਿ ਕੇ ਨਹਾਇਆ ਕਰਾਂਗੇ।
ਪਾਪਾ, ਏਡਾ ਵੱਡਾ ਟੱਬ ਤੈਨੂੰ ਪਤਾ ਹੀ ਹੈ। ਪਾਪਾ, ਇਹਦਾ ਇੰਨਾ ਭਰੂ, ਮੈਂ ਦੇਖ ਕੇ ਆਉਂਦਾ। ਹਾਂ, ਗਲਾਸ ਭਰ ਗਿਆ ਮੇਰਾ। ਲਓ। ਪਾਪਾ, ਪਾਪਾ, ਮੇਰਾ ਗਲਾਸ।
ਕਰਦਾ ਬੰਦ ਕਿ ਭਰ ਜਾਣ ਦੇ ਹੋਰ?
ਹੋਰ ਭਰ।
ਉਹਦੇ ਨਾਲ ਨਜ਼ਾਰਾ ਆਉਂਦਾ ਹੈ? ਹੈਂ? ਨਹਾ ਕੇ ਨਜ਼ਾਰਾ ਆਉਂਦਾ ਇਹ 'ਚ?
ਹੈ?
ਨਜ਼ਾਰਾ ਆਉਂਦਾ ਹੈ?
ਪਾਪਾ, ਖੜ ਜਾ, ਗਲਾਸ ਧੋਈ ਜਾਂਦਾ। ਜਾਦੂ ਕਰਦੀ ਸੀ।
ਲਓ ਬਸ ਕਰਦੀ ਬੰਦ।
ਕਰ।
ਬਹੁਤ ਭਰ ਗਿਆ। ਓਏ, ਮੇਰੇ ਤੋਂ ਕਿਉਂ ਪਾਉਣਾ ਹੈ? ਮੈਂ ਤਾਂ ਨਹਾ ਕੇ ਆਇਆਗਾ, ਤੇਰੇ ਨਾਲੋਂ ਪਹਿਲਾਂ ਨਹਾ ਲਿਆ ਮੈਂ। ਤੇਰੇ ਨਾਲੋਂ ਪਹਿਲਾਂ ਨਹਾ ਲਿਆ ਮੈਂ। ਰੋਜ਼ ਨਹਾ ਲਿਆ ਕਰ ਇਹ 'ਚ ਬਹਿ ਕੇ। ਲਿਆ ਕੇ ਰੱਖ ਲਿਆ ਇਹ ਵੀ ਅੱਜ ਮੈਂ ਲਾਇਆ ਨਹਾਉਣ।
ਦਮ ਬਦਾ ਦਮ ਦਮ ਬਦਾ ਨਾ।
ਫਿਰ ਆਪਾਂ ਵੱਡਾ ਲੈ ਕੇ ਆਵਾਂਗੇ। ਆ ਜਾਓ, ਆ ਜਾਓ, ਬਸ ਬਹੁਤ ਨਹਾ ਲਈ।
ਨਹੀਂ ਆਤਾ ਦੇ।
ਆ ਜਾ ਫਿਰ, ਹੁਣ ਪਾਰਕ 'ਚ ਵੀ ਜਾਵਾਂਗੇ ਆਪਾਂ। ਹੋ ਆ ਜਾ, ਆ ਜਾ।
ਮੰਮਾ ਦਾ ਆਤਾ ਦਿੱਤਾ ਨਹੀਂ।
ਹੁਣ ਨਿਕਲਣਾ ਨਹੀਂ ਨਾਂ ਲੈਂਦਾ ਇਹ ਚੋਂ, ਪਹਿਲਾਂ ਵੜਦਾ ਨਹੀਂ ਸੀ।
ਹਟ ਜਾ।
ਵਿੱਚ ਹੀ ਬਹਿ ਕੇ ਨਹਾ ਨਾ।
ਉੱਤੇ ਰਾਤ ਖਤਮ ਹੋ।
ਇਹ ਮਸ਼ੀਨ ਤੇ ਚੱਲਦਾ ਹੁੰਦਾ ਜਿਵੇਂ।
ਗੋਲ ਮਟੋਲ ਲਾ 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 ਲਾ।
ਮਾਣੋ ਬਿੱਲੀ।
ਹਾਂ।
ਮੈਨੂੰ ਵੀ ਦੇ ਦੇ ਪਾਣੀ।
ਮੈਂ ਕਾਹਤੋਂ ਦੇਵਾਂ?
ਦੇ ਦੇ ਮਾਣੋ ਬਿੱਲੀ।
ਇੱਕ ਗਲਾਸ ਪਿਆ।
ਮਾਣੋ ਬਿੱਲੀ ਮਿਆਉ ਮਿਆਉ, ਟੌਮੀ ਕੁੱਤਾ ਬਊ ਬਊ। ਮਾਣੋ ਬਿੱਲੀ ਮਿਆਉ ਮਿਆਉ, ਟੌਮੀ ਕੁੱਤਾ ਬਊ ਬਊ। ਲਓ ਬਈ, ਕਮੈਂਟ ਕਰਕੇ ਦੱਸੋ ਆਹ ਕੀ ਚੀਜ਼ ਹੈ। ਜਿਹਦਾ ਕਮੈਂਟ ਸਹੀ ਹੋਇਆ, ਆਪਾਂ ਉਹਦਾ ਨਾਂ ਲਵਾਂਗੇ ਵਲੌਗ ਦੇ ਵਿੱਚ। ਆਹ ਪਤਾ ਨਹੀਂ ਇੰਨੇ ਭਮੱਕੜ ਭਮੁੱਕੜ ਤੇ ਆ ਜਹਾਜ਼ ਕਿੱਧਰੋਂ ਆ ਗਏ, ਪਸ਼ੂਆਂ ਨੂੰ ਔਖਾ ਕਰੀ ਜਾਂਦੇ ਨੇ।
ਪਾਪਾ, ਪਤਾ ਨਹੀਂ ਅੱਜ ਦੁਨੀਆ ਕਰਦੇ ਆ।
ਹੋਰ ਪਸ਼ੂ ਤੰਗ ਹੋਈ ਜਾਂਦੇ ਨੇ, ਖੜਨ ਨਹੀਂ ਦਿੰਦੇ ਇਹਨਾਂ ਨੂੰ। ਇਹ ਕੋ ਮੱਸਰ ਹੋਣ ਲੱਗ ਗਿਆ। ਆਹ ਦੇ, ਕੁਛ ਨਹੀਂ ਕਹਿੰਦੇ ਫਤਿਹ। ਆਹ ਦੇ, ਇਹ ਕੀ ਕਹਿੰਦੀਆਂ ਨੇ? ਇਹ ਕੀ ਕਹਿੰਦੇ ਨੇ? ਕੁਛ ਨਹੀਂ ਕਹਿੰਦੇ, ਤਾਂ ਆਪਾਂ ਤੋਂ ਡਰਦੀਆਂ ਨੇ ਸਗੋਂ, ਆਪਾਂ ਨੂੰ ਐ ਨਹੀਂ ਮਾਰਦੀਆਂ ਹੁੰਦੀਆਂ।